ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭੌਂਆਂ ਦਾ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗਿਆ ਬਣਾਉਣ ਪ੍ਰਿੰਸ ਡੇਰੀ ਫਾਰਮ ਜਗਦੇਵ ਫੁਰਦ ਤੋਂ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਦੋ ਝੋਟੀਆਂ ਤੇ ਦੋਵੇਂ ਸੂਂਗਾਂ ਸਵਾਈਆਂ ਵਾਂ ਜੇ ਆਪਾਂ ਪਹੁੰਚੇ ਬਾਈ ਪ੍ਰਿੰਸ ਦੇ ਕੋਲ ਤਿਆਰੋ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਉਸ ਨਾ ਠੀਕ ਠਾਕ ਜੀ ਵਧੀਆ ਵਧੀਆ ਜੀ ਤੁਸੀਂ ਨਾ ਜੀ ਗੜਦੀ ਕਲਾ ਵੀਰ ਜੀ ਵਿਰਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਪ੍ਰਿੰਸਪਾਲ ਸਿੰਘ ਸਟਿੱਕ ਦੇਖੋ ਤਸੀਲ ਇਨਾਲਾ ਜਿਲ੍ਹਾ ਮਜੀਸਰ ਠੀਕ ਹੈ ਜੀ ਫੋਨ ਨੰਬਰ ਵੀ ਬੋਲ ਦਿਓ ਫੋਨ ਨੰਬਰ 950129685 ਠੀਕ ਹੈ ਜੀ ਤੇ ਕਰੀਏ ਸ਼ੁਰੂਆਤ ਜੀ ਹਾਂ ਜੀ ਕਰੀਏ ਵੀਰ ਜੀ ਦੱਸਿਓ ਪਹਿਲੇ ਨੰਬਰ ਦੇ ਆਚ ਦਿਨਵਾ ਸੂਹਾ ਸੁਈ ਜੋਟੀ ਇਹ ਵੀਰ ਜੀ ਤੀਜਾ ਸੂਹਾ ਜੇ ਸੁਈ ਅੱਛਾ ਜੀ ਤੇ ਲੇਵਾ ਵੇਖੋ ਵੀਰ ਜੀ ਠੀਕ ਹੈ ਠੀਕ ਹਾਂ ਜੀ ਹਾਂ ਜੀ ਕਰੋ ਚੈੱਕ ਲਾਗੇ ਦੋ ਹਾਂ ਜੀ ਤੇ ਭਾਈ ਕਿੰਨਾ ਕ ਜੇ ਦੁੱਧ ਤੇਰੇ ਕੋਲ ਦੁੱਧ ਵੀਰ ਜੀ ਇਹਦੇ ਪਹੂਗਾ ਪੱਕਾ ਇਹਰਾ 8 ਕਿਲੋ ਅੱਛਾ ਜੀ ਹਾਂ ਜੀ 8 ਕਿਲੋ ਦੋਦੂ ਤੋ ਬਜੀ ਕਰੂ ਚੱਕਾ ਲੱਗੇ ਤੋ ਤੁਸੀਂ ਹਟਰ ਕੁਆਲਟੀ ਦੇ ਥਣਾ ਦੱਸ ਸੈਜ ਗੈਪ ਤੇ ਬਸ ਹੀ ਹੋਰ ਪੁੱਛਦੇ ਆ ਅਮੀਰ ਦੇ ਕੋਲੋਂ ਜਾਣਕਾਰੀ ਐਨ ਗੱਟ ਬਲੈਕ ਆ ਗਈ ਆ ਤੇ ਬਈ ਕਿੰਨਾ ਕ ਟਾਈਮ ਹੋ ਗਿਆ ਸੂਈ ਨੂੰ ਸੂਈ ਨੂੰ ਦਿੱਤੀ ਨੂੰ ਅੱਜ 20 ਤੋਂ 25 ਦਿਨ ਹੋ ਗਏ ਜੀ ਅੱਛਾ ਜੀ 20 ਤੋਂ 25 ਦਿਨ ਆ ਵੇਖੋ ਜੀ ਥੋੜੀ ਜਿਹੀ ਵਾਲੇ ਘਰੋਂ ਘਟਾ ਹੀ ਥੱਲੇੋਂ ਮਾਰਦੇ ਮੜੇ ਵਿੱਚ ਕੈਮਰਾ ਆ ਬਖਾ ਦਿਓ ਕੱਲਾ ਕੱਲਾ ਚੈੱਕ ਦੇ ਕੱਲਾ ਕੱਲਾ ਥਣ ਲਗਾ ਦੇ ਥਣ ਵੀ ਨੋ ਨੀ ਜੀ ਵੱਡੀ ਮੈਂ ਆ ਇੱਕ ਤੇ ਆ ਹੀ ਛੜੀਦਾ ਮੈਂ ਵੱਡਾ ਘਾਦਿਆ ਪੂਰੀ ਵੱਡੀ ਵੱਡੀ ਆ ਮੈਂ ਮਗਰ ਕਟਾ ਜਾਵੇ ਲੋ ਜੀ ਮੇਲ ਕਾ ਫਾਗਿਆ ਜੀ ਬਾਈ ਪਿੱਛੇ ਇਹ ਲੂਈ ਵੀਰ ਜੀ ਕਾਲੀ ਬੱਚੇ ਦੀ ਜੀ ਇਹ ਖੋਲ ਕੇ ਬਾਈ ਬਖਾ ਦਈਏ ਫਿਰ ਧਰਮ ਆ ਲਾ ਕੇ ਦਿਖਾ ਦੇਣੇ ਇਹਦੀ ਆਪਾਂ ਬਾਅਦ ਚ ਹਾਂ ਜੀ ਮੜੇ ਬਖਾ ਲਈ ਪੈਣਾ ਫਿਰ ਘਰਾਂ ਦੁਬਾਰਾ ਠੀਕ ਜੀ ਆ ਵੇਖੋ ਵੀਰ ਜੀ ਜੈਂਟ ਬਲੈਕ ਮੈਂ ਆ ਵੱਡੀ ਜਿਹੜੇ ਵੀਰ ਨੇ ਘਰ ਚੋਂਣ ਵਾਸਤੇ ਮਹੀਂ ਲੈਣੀ ਆ ਨਾ ਵੱਡੀ ਬਾਡੀ ਦੀ ਮੈਂ ਆ ਕਈ ਵੀਰ ਵੱਡੀ ਬਾਡੀ ਦੀ ਮੈਂ ਮੈਂ ਆਦੇ ਵੱਡੀ ਬਾਡੀ ਦੀ ਮੈਂ ਆ ਉੱਚੀ ਕੱਦ ਕਾਠ ਵਾਲੀ ਠੀਕ ਹੈ ਲੋ ਬਈ ਕਰੋ ਚੈੱਕ ਇਹ ਜੰਮੀ ਪਲੀ ਵੀ ਪਹੁੰਚ ਆ ਰੇ ਸਿੰਗਲ ਹੱਡੀ ਆ ਗਈ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ ਇਹ ਲਾਗੇ ਤੋਂ ਆਪਾਂ ਤੁਹਾਨੂੰ ਦਿਖਾਵਾਂਗੇ ਮਿਲ ਕੇ ਜੀ ਯਾਰ ਕੀ ਨਾ ਵੀਰੂ ਨਾਲ ਕੋ ਥੋੜੀ ਸੇਵਾ ਹੀ ਆ ਘਾਟੇ ਦੀ ਅੱਛਾ ਜੀ ਸੇਵਾ ਘਾਟ ਹੋਈ ਆ ਤੇ ਬਾਕੀ ਇਹ ਵੀ ਬਾਕੀ ਸੇਵਾ ਵਾਲੇ ਘਰ ਚਲ ਗਈ ਚੰਗੀ ਦੁੱਧ 14 ਕਿਲੋ ਚਾਉਂਦੀ ਰਹੀ ਐ ਸੱਜਣ ਆਪਣੇ ਸੱਜਣ ਮਿੱਤਰ ਕੋਈ ਵੀਰ ਕੋਈ ਆਈ ਆਏ ਠੀਕ ਐ ਠੀਕ ਐ ਲਓ ਜੀ 14 ਲੀਟਰ ਜਿਹੜਾ ਸੱਜਣ ਨੇ ਦੁੱਧ ਭਰਿਆ ਵਾ ਕੋਣ ਪੜਾ ਜਿਹੜਾ ਵੀਰ ਭਰਾ ਸਾਹਵळा ਲੱਜੂਗਾ ਤੇ ਦੁੱਧ ਪੀ ਰਹਿਣਾ ਹੈ ਅੱਛਾ ਜੀ ਯਾਰ ਕੀ ਸੇਵਾ ਥੋੜੀ ਘੱਟ ਹੋਈ ਆ ਠੀਕ ਹੈ ਠੀਕ ਹੈ ਬਾਕੀ ਤੁਹਾਨੂੰ ਭਰਾ ਸੇਵਾ ਦਾ ਸਿਫਟੇ ਡੰਗਰ ਨਾਲ ਦੁੱਧ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ ਹਾਂ ਜੀ ਹਾਂ ਜੀ ਲੋ ਵੀ ਜਿਹੜੇ ਵੀਰਤਾ ਦੇ ਫੇਟ ਆਉਂਦੀ ਆ ਤੇ ਜਿਹੜਾ ਕੋਈ ਲੱਜੂਗਾ ਸਾਹਵळा ਵੀਰ ਮੋਲ ਮੈਂ ਨਾ ਵੀ ਜੱਟ ਦੀਆਂ ਵਾਲੇ ਬੱਸ ਅੱਛਾ ਜੀ ਜਿਹੜਾ ਲੈ ਗਿਆ ਲੈ ਗਿਆ ਇਹਨਾਂ ਰਹਿ ਗਿਆ ਰਹਿ ਗਿਆ ਠੀਕ ਹੈ ਠੀਕ ਹੈ ਲੋ ਵੀ ਮੋਲ ਲੋ ਵੀ ਬਾਈ ਕਹਿੰਦਾ ਕਿ ਬਿਲਕੁਲ ਜਾਇਜ਼ ਕੋਣ ਮੋਲ ਫੰਡਰਾਂ ਵਾਲੇ ਫੰਡਰਾਂ ਦੇ ਤੇ ਤਾਂ ਰਮਦਾ ਹੀ ਹੈ ਇਹਦੇ ਦੀ ਹਾਂ ਜ ਵਾਜੂੰ ਦਾ ਵੀਰ ਭਰਾਵਾਂ ਨੂੰ ਪਤਾ ਲੱਗ ਜਾਂਦਾ ਹਾਂਜੀ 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 ਬਾਈ ਜਵਾਰ ਚੜਦਾ ਜੇ ਥੱਲੇ ਇਹਦੇ ਬਾਕੀ ਥਾਂ ਜਿਹੜਾ ਨੋਕੜਾ ਲੱਗਾ ਵਾ ਤੇ ਬਹੁਤ ਯਾਰਾ ਪੋਲੀ ਚ ਵਈ ਹੁੰਦੀ ਐ ਨੋਕੜੇ ਥਾਂ ਦੀ ਮਾਲ ਮਾਈ ਪਾਈ ਨੈਣ ਮੰਡੀ ਬਣਾਈ ਆ ਮਿੰਨੀ ਮੰਡੀ ਵੇਖੋ ਘਰੇ ਲਈ ਆ ਤੇ ਪਸ਼ੂ ਬਾਈ ਨੇ ਦੋ ਹੀ ਪਾਉਣੇ ਆ ਬਾਕੀ ਖਾਚ ਬਾਈ ਹਾਂਜੀ ਉਹ ਵੀ ਜੀ ਪਸ਼ੂ ਪਾਵਾਂਗੇ ਠੀਕ ਐ ਠੀਕ ਹਾਂਜੀ ਹਾਂਜੀ ਮਾਲ ਤੁਹਾਨੂੰ ਪਤਾ ਇੰਨੇ ਸਫਰ ਸੁਰਚ ਹੋਇਆ ਹੁੰਦਾ ਹਾਂਜੀ ਹਾਂਜੀ ਇਹਰ ਗੱਲ ਸਹੀ ਆ ਇਹ ਵੀ ਭਾਈ ਢੰਗਰ ਤਖੀਵਾ ਤਖੂਆ ਲੱਥੇ ਤੇ ਫਿਰ ਮਾਲ ਪਾਉਂਦਾ ਫਿਰਦਾ ਠੀਕ ਆ ਠੀਕ ਆ ਜੀ ਤੇ ਛੋਟੇ ਭਾਈ ਦੇ ਕੋਲ ਸਾਰੀਆਂ ਚੰਗੀਆਂ ਉਹਦੇ ਥੋੜੀ ਪਈ ਕਹਿੰਦਾ ਕਿ ਸਾਫ਼ ਕਰਕੇ ਇੱਕ ਦੋ ਦਿਨ ਤੇ ਫਿਰ ਪਾਵਾਂਗੇ ਬਾਕੀ ਆਇਓ ਜੀ ਪਸੰਦੀ ਮਰ ਐ ਮੱਖਾ ਦਿਓ ਜੀ ਥਾਣੂ ਇਧਰੋਂ ਮੱਖਾ ਦਿਓ ਬਜੀ ਕਰੋ ਲਾਗੇ ਤਾਂ ਚੈੱਕ ਤਾਂ ਨਹੀਂ ਥਾਲਾ ਦਾ ਪਸਮਾਪਤ ਨੂੰ ਬਹੁਤ ਜਗਾ ਵਾ ਇਹ ਜਿਹੜਾ ਮੋਟਾ ਵੇ ਜੀ ਥਣ ਕਰਦੀ ਆ ਠੀਕ ਆ ਠੀਕ ਆ ਹੁਣ ਚਵਾਈ ਵੇਖਿਓ ਬੱਸ ਇੱਡੀ ਮੈਂ ਜੀ ਪਰੋਂ ਲੈਂ ਚਲ ਜੀ 1.5 ਲੱਖ ਦੀ ਮੈਂ ਹੋਣੀ ਐ ਏਡੀ ਵੱਡੀ ਸਹੀ ਹੁਣ ਫਰਕ ਆ ਗਿਆ ਨਾ ਹਾਂਜੀ ਹਾਂਜੀ ਸੁਭਾ ਸਵਾ ਘਟ ਗਿਆ ਹਾਂਜੀ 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 ਤੇ ਲੋ ਬਾਈ ਅਗਲੇ ਥਾਂ ਤੇ ਕਿ ਮਗਰ ਲਈ ਦੀ ਅਗਲਿਆਂ ਦੀ ਖਾਦੀ ਐ ਬੱਚੀ ਪਿੰਨੂ ਅਗਲੇ ਥਾਂ ਤੇ ਚਵਾਈ ਜਾਂਦੇ ਵੇਖੋ ਬੱਚੀ ਕਿੜੀ ਕਿੜੀ ਮੋਟੀ ਧਾਰ ਹੁੰਦੀ ਐ ਠੀਕ ਠੀਕ ਹਾਂਜੀ ਆਹ ਵੇਖੋ ਬੱਚੀ ਐਨ ਫੋਲੀਆਂ ਧਾਰ ਆਵਾ ਬਾਈ ਕਰੋ ਚੈੱਕ ਨੇ ਤੇ ਮਗਰ ਲਈ ਦਿਨ ਆਈ ਬਾਈ ਮਰਾਜਾ ਤਾਂ ਲੋ ਬਈ ਆਹ ਵੇਖ ਆਪਣੇ ਮਗਰਲੇ ਕਲਾਂ ਦੀ ਚਵਾਈ ਇਹਨ ਕੋਲੀ ਆ ਕੋਲੀ ਵੀਰ ਜੀ ਕੋਈ ਭੂਰ ਨਹੀਂ ਜ ਕੋਈ ਛੱਟਾ ਨਹੀਂ ਜੀ ਠੀਕ ਆ ਠੀਕ ਆ ਜੀ ਹਾਂਜੀ ਹਾਂਜੀ ਖੰਡੀ ਮੈਂ ਆ ਠੀਕ ਆ ਜੀ ਹਾਂ ਬਾਈ ਬੰਦਾ ਜਿਹੜੇ ਪੈਰ ਤੇ ਖੜ ਗਿਆ ਉਸੇ ਖੰਡੀ ਲੋ ਵੀਰ ਜੀ ਇਹ ਅਗਲੇ ਥਾਂਾਂ ਦੀ ਕਿਵਾਈ ਫੇਰ ਕੀ ਕਿਆ ਕਰ ਸਕਦੇ ਜੀ ਹਾਂਜੀ ਇਹ ਪੋਲੀ ਰੂਮਰ ਕੀ ਵੀਰ ਜੀ ਠੀਕ ਹੈ ਠੰਡੀ ਧੀ ਰੀ ਜੀ ਪਾਲਟੀ ਪਈ ਰਹਿਣ ਤੋਂ ਅੱਛਾ ਜੀ ਇਹਨੂੰ ਪ੍ਰਵਾਹ ਥੋੜਾ ਭਾਵੇਂ ਕੋਈ ਭੈਣ ਚੋਵੇ ਵੀਰ ਚੋਵੇ ਕੋਈ ਪ੍ਰਵਾਹ ਨਹੀਂ ਐ ਇਹਨੂੰ ਠੀਕ ਹੈ ਠੀਕ ਹੈ ਠੰਡੀ ਮੈਂ ਆ ਘਰ ਚੋਂ ਆਉਣ ਵਾਲੀ ਮੈਂ ਆ ਵੀਰ ਜੀ ਅੱਛਾ ਜੀ ਹਾਂਜੀ ਹਾਂਜੀ ਠੀਕ ਹੈ ਠੀਕ ਤਾਂ ਮੁੱਲ ਪਾਈਦਾ ਹਰ ਕੀ ਮੁੱਲ ਮੈਂ ਨਿਗਾਇਸ਼ ਕਰ ਦੇਣਾ ਵੀਰ ਜੀ ਬਿਲਕੁਲ ਫਰੀ ਵਾਲਾ ਜੀ ਵੱਡੀ ਮੈਂ ਵੀਰ ਜੀ ਮੋਲ ਨਾਲ ਤੁਹਾਨੂੰ ਪਤਾ ਆਪਣੇ ਨੋਰਮਲ ਹੀ ਵਜੇ ਹੁੰਦੇ ਆ ਆ ਵੇਖੋ ਵੀਰ ਜੀ ਹੁਣ ਪਸੰਮ ਕੇ ਥਾਂ ਕੱਢੀ ਠੀਕ ਆ ਠੀਕ ਆ ਜੀ ਇਹ ਆਰ ਜੀ ਮੋਲ ਜਿੰਨਾ ਮਰਜ਼ੀ ਕਰੀ ਜਾਈਏ ਅੱਛਾ ਜੀ 60 ਦੀ ਦੇ ਦੀਏ ਹੋਰ ਛੱਡ ਦੀਏ ਮੈਂ ਦਨਾ ਤੁਸੀਂ ਛੱਡ ਦਿਓ ਵੀਰ ਜੀ ਦੋ ਛੱਡ ਦੀਏ ਪੂਰੇ ਵੀਰ ਜੀ 58000 ਦੀ ਮੈਂ ਦੇ ਦਾਂਗੇ ਚਲੋ 5700 ਛੱਡਨਾ ਹੈ ਚਲੋ ਤੁਸੀਂ 2000 ਕਹਤੋ ਚਲੋ 58000 ਦੀ ਦੇ ਦਾਂਗੇ ਪੂਰੇ ਲਓ ਭਾਈ ਜੀ ਪੂਰੇ 58000 ਬਾਕੀ ਵੀਰ ਜੀ 8 ਮੈਂ ਆਉਣੀ ਨਹੀਂ ਆ ਵੀਰ ਜੀ ਹੁਣ ਮੰਨ ਲਓ ਅਸੀਂ ਕਰਨੇ ਆ ਨਾ ਮੁੱਲ ਮੰਨ ਲਓ 58000 ਅੱਜ ਤੋਂ 10 ਦਿਨਾਂ ਨੂੰ ਵੇਖਿਓ ਜੇ ਕੋਈ 58000 ਦੀ ਮੈਂ ਇਹੋ ਜੀ ਦੇ ਜੂਗਾ ਤੇ ਤੁਸੀਂ ਤਾਂ ਗੱਲ ਕਰਿਓ ਵੀਰ ਜੀ 20-2000 ਮਾਰਕੀਟ ਨਾਲ ਉੱਚੀ ਹੋ ਜਾਣੇ ਆ ਮੁੱਲ ਹੁਣ ਗਾਂ ਇਹ ਤਾਂ ਗੱਲ ਪੰਜਾਂ 10 ਦਿਨਾਂ ਨੂੰ ਠੀਕ ਹੈ ਠੀਕ ਹੈ ਜੀ ਹਾਂਜੀ ਹਾਂਜੀ ਲਓ ਭਾਈ ਜੀ ਫਰੀਜ ਵਾਲੇ ਬਾਈ ਨੇ ਰੇਟ ਕਰਤੇ ਆ ਵੱਡੀ ਮਹੀ ਆ ਵੀਰ ਜੀ 8 ਮੈਂ ਕੋਈ ਬਾਕੀ ਕੋਈ ਲਾ ਕੇ ਤੁਹਾਨੂੰ ਦਰਸ਼ਨ ਪਾਵੇ ਆ ਕੇ ਵਾਕੀ ਦੱਸੇਗੀ ਵੀ ਵਿਲ ਨਹੀਂ ਹੈਗੀ ਹਾਂ ਜੀ ਲੋਕੀ 52000 ਆ ਵੀਰ ਜੀ ਪਲੂਨ ਕੱਟੀ ਆ ਗਈ ਜੀ ਠੀਕ ਹੈ ਪਹਿਲਾ ਸੂਆ ਪਲੂਨ ਕੱਟੀ ਆ ਅੱਛਾ ਜੀ ਤੇ ਸਿੰਗੀ ਮਾਰੀ ਜੀ ਵਖਾ ਦਿਓ ਵੀਰ ਜੀ ਬਾਬਾ ਜੀ ਕਰਾਉਣਾ ਤੁਹਾਨੂੰ ਫੇਸ ਟਵਾਲ ਓ ਕਾਈ ਲੱਗਾ ਵੀਰ ਜੀ ਸਿੰਘ ਹੋਰ ਕੀ ਕਹਾਂ ਨੰਲੀ ਨੰਗ ਦੀ ਮਚਾਉਂਦੀ ਬਿਲਕੁਲ ਨਿਗਾ ਨਿਗਾ ਜੀ ਇਹ ਵੀਰ ਜੀ ਇਹ ਵੀਰ ਜੀ ਆ ਵੇਖ ਲੋ ਬੱਚਾ ਇਹਦਾ ਅੱਛਾ ਜੀ ਇਹਨੂੰ ਡੇਢ ਕ ਮਹੀਨੇ ਦੀ ਹੈ ਗੱਬਣ ਵੀ ਜੇ ਮੈਂ ਅੱਛਾ ਜੀ ਕਿਸੇ ਦੀ ਕਿਸਮਤ ਨੂੰ ਨਿਕਲ ਆਏ ਹੁਣ ਮੰਨ ਲਓ ਆਪਾਂ ਕਿੱਥੇ 20 ਦਿਨ ਉਹਨੂੰ ਸਾਹਮਣੇ ਰਾਂਗੇ ਵਿਚਾਰੀ ਨੂੰ ਹਾਂ ਜੀ ਹਾਂ ਜੀ ਕਿਸੇ ਦੇ ਘਰ ਜਾ ਕੇ ਵਿਚਾਰੇ ਤੇ ਨ ਕਿਸ ਮਾਸ ਹੈ ਨਾ ਹਾਂਜੀ ਹਾਂਜੀ ਉਹ ਕਿਸਮਾ ਜਿਖੇ ਆ ਤੇ ਭਾਈ ਇਹ ਨਾ ਸੱਜਰ ਦਾ ਕਿੰਨਾ ਕੀ ਮਿਲਕ ਰਕਵੜਾ ਇਹ ਜੀ ਸੱਜਰ 12 ਕਿਲੋ ਦੁੱਧ ਕੱਢਦੀ ਰਹੀ ਏ ਗੱਡੀ ਤੇ ਐਟ ਟਾਈਮ ਕਿੰਨਾ ਕੋ ਐਟ ਟਾਈਮ ਵੀ ਜੀ 7 ਕਿਲੋ ਦੇ ਘੂਗਾ ਲੋ ਭਾਜੀ 7 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਜਾ ਰਿਹਾ ਬਾਕੀ ਇਹ ਵੀ ਗਾਂ ਵੀ ਜੀ ਬਰੀਡ ਬਰੀਡ ਵਾਲੀ ਝੋਟੀ ਆ ਗਾਂ ਰੁਪਈਏ ਵਟਾਉਣ ਵਾਲੀ ਝੋਟੀ ਆ ਕਹਿ ਕਿ ਸੁਆ ਲਾਏ ਦਾ ਜੀ ਜਿਹੜੀ ਕਿਸੇ ਨੇ ਅੰਸਰ ਸਿੰਘ ਜੀ ਕੱਟੀ ਲੈਣੀ ਆ ਨਾ ਉਹਦੇ ਨਾਲੋਂ ਮੰਨ ਲਓ ਇਹ ਕਿਸੇ ਨੇ ਲੈ ਗਿਆ ਤੇ ਰੋਜ਼ ਦਾ ਇਹਨੇ ਖਰਚਾ ਕੱਢੀ ਜਾਣਾ ਮੰਨ ਲਓ ਕੱਟਾ ਵੀ 2-3000 ਦਾ ਮਗਰ ਕ ਇਨੇ ਕੀ ਸਿੰਗੀ ਬਰੀਡ ਵਾਲੀ ਕੱਟੀ ਆ। ਇੱਕ ਕਰੋ ਚੈੱਕ ਘਿਆੜਾ ਢਬਲਾਇਆ ਕਾ ਕਿ ਇਹ ਚੰਗੇ ਖਾਣ। ਪੂਰੀ ਵੱਟੀ ਵਰਜੀ ਇਹ ਨਹੀਂ ਨਿੱਕੀ ਆ ਮੰਡੀ ਕੋਲ। 12 ਲੀਟਰ ਜਿਹੜਾ ਫੱਜਰ ਨੇ ਦੁੱਧ ਭਰਿਆ ਵਾ। ਇਹ ਨਹੀਂ ਮਦਰੀ। ਇੱਕ ਘੰਟਾ ਤਹੀ ਇਹਦਾ ਵੀ ਚੈੱਕ। ਇਹ ਡੇਢ ਕ ਮਿਲ ਜਾ ਆਪਸੇ ਨੂੰ ਗਾਂ ਬੜੀ ਨੂੰ ਹੋ ਗਿਆ ਟਾਈਮ ਤੇ ਚੈੱਕ ਆਪਾਸ ਨਹੀਂ ਬਾਈ ਉਹਨੇ ਕਰਾਈ ਜੇ। ਮੈਂ ਨਾ ਸੋਣ ਪੁਣਾ ਵੇਖੋ ਕੱਟੀ ਦਾ ਕਿੰਨਾ। ਬਾਕੀ ਬਰੀਡੀਆਂ ਬੁਰਕੀਆਂ ਨਹੀਂ ਕਾਜਾ ਫੇਸ ਤੇ ਆ ਪ્યો ਚੇਰਾ ਮੋਰਾ ਆ ਗਿਆ ਵਾ। ਇਹ ਕੇ ਸੋ ਰਹੇ ਹੋ ਬਹੁਤ ਹੀ ਕਜੀਪ ਬਲ ਜਾਓਗੇ ਕੀ ਵੀਰ ਕਿਸੇ ਨੇ ਖੜਨੀ ਆ ਵਜੀ ਠੀਕ ਆ ਠੀਕ ਆ ਜੀ ਝਾਂਜਾ ਸ਼ੁੰਦਾਂ ਪਾਈ ਉਹਨਾਂ ਨੇ ਪਾਣਾ ਤੁਰਦੀਆਂ ਹਲਵਾਨੀ ਜਾ ਦੇ ਵੀ ਜੀ ਮਰੋ ਜੇ ਤੁਸੀਂ ਇਹ ਮਾ ਮਾ ਲੋ ਥੋੜੀ ਦੋ ਵਜੇ ਕੱਲ ਹੋਵੇ ਥਾੜ ਭਾਂਡਾ ਚੱਕ ਥਾਣੇ ਇਹਦਾ ਵੀ ਕੱਲਾ ਕੱਲਾ ਵਾ ਹਾਂਜੀ ਇਹਦੀਆਂ ਮਰਉਣੀਆਂ ਤੇ ਰਾਮ ਮਰਵਾ ਦਈਏ ਵਜੀ ਦੀਆਂ ਕੋਈ ਗੱਲ ਨਹੀਂ ਅਮੀਰ ਜੀ ਸੀ ਛੱਲੀ ਆ ਬਿਲਕੁਲ ਤੇਸੇ ਦਾ ਇਹ ਨਹੀਂ ਵੀ ਵੀਰ ਜੀ ਪਹਿਲਾਂ ਨੀ ਨਿਕਾ ਨਿਕਾ ਥਾਣੇ ਖਣੀਆਂ ਨੇ ਥਾਣੇ ਥਾਣੇ ਦੋ ਚੱਕਾ ਲੱਗਾ ਹੋਇਆ ਛੋਟੀ ਪਹਿਲੇ ਸਵੇ ਸੂਈ ਜੇ ਪਹਿਲੇ ਸਵੇ ਥਾਣੇ ਬਹੁਤ ਚੰਗਾ ਕੱਢਿਆ ਵਾ ਇਹ ਵੀ ਜੀ ਚੰਗੇ ਕੇ ਟਕਾਣੇ ਦੀ ਕੱਟੀ ਐਵੇਂ ਤਾਂ ਐਵੇਂ ਥੋੜਾ ਹਾਂਜੀ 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 ਵੀਰ ਜੀ ਵੀ ਕਿਹਦਾ ਪਹਿਲਾਂ ਨਾ ਕੱਟੀਆਂ ਥਾਣੀ ਨਹੀਂ ਕੱਟਦੀਆਂ

ਇਹ ਸਾਰੀਆਂ ਸੱਜਣ ਸਿੰਘਾਂ ਬਈ ਝੋਟੀਆਂ ਹਾਂਜੀ ਹਾਂਜੀ ਉਹ ਵੀ ਭਾਜੀ ਸਾਰੀਆਂ ਇੱਕੋ ਟੁੱਕੀ ਆ ਕੋਈ ਸੁਈ ਆ ਤਾਰੀਆਂ ਸੋਈਆਂ ਤਿੰਨ ਤਿੰਨ ਦਿਨਾਂ ਦੀਆਂ ਹਨ ਬਰਾਟਾਂ ਘਰ ਦੁੱਧ ਆ ਤੇ ਚੜਿਆ ਹੋਵੇ ਫੇਰੀ ਬੜੀ ਮਜ਼ਾ ਆਉਂਦਾ ਵੱਡੀਆਂ ਝੋਟੀਆਂ ਹੁਣ ਆਪਾਂ ਉਹਦੇ ਨਾਲ ਵਿਧੀ ਝੋਟੀ ਪਈ ਸੀ ਤੁਹਾਡੇ ਚੈਨਲ ਤੇ ਪਈ ਸੀ ਹਾਂਜੀ 14 ਕਿਲੋ ਦੁੱਧ ਸੀ ਝੋਟੀ ਕੋ ਹਾਂਜੀ ਤੇ ਆਪਾਂ ਪਰ 12 ਕਿਲੋ ਕਰਕੇ ਦਿੱਤਾ ਸੀ ਠੀਕ ਹੈ ਠੀਕ ਹੈ ਨਹੀਂ ਮਜ਼ਾ ਹੀ ਫੇਰ ਆਉਂਦਾ ਅਗਲੇ ਦੇ ਘਰ ਜਾਵੇ ਕਿਲੋ ਖੰਡ ਵਾਧੂ ਹੋਵੇ ਨਾ ਫੇਰ ਨਜ਼ਾਰਾ ਆਉਂਦਾ ਹਾਂਜੀ ਹਾਂਜੀ ਲੋ ਭਾਈ ਲਾਗੇ ਤੋਂ ਚੈੱਕ ਕਰਾਉਣਾ ਤੁਸੀਂ ਖਣਾ ਦਾ ਪਸਮਾਹ ਇਹਦਾ ਵੀ ਚੈੱਕ ਕਰ ਸਕਦੇ ਜੀ ਆਹ ਵੇਖੋ ਧਾਰ ਵੀ ਜੀ ਲੋ ਭਾਈ ਕਰੋ ਦੇਖੋ ਜੀ ਗੋਲ ਧਾਰਿਆ ਤੇ ਇਹ ਲਾਗੋ ਨਾ ਖਾ ਦਿਓ ਵੀਰ ਜੀ ਥੱਲੇ ਤੋਂ ਲੋ ਦੇਖੋ ਭਾਈ ਇਹਦੀ ਵੀ ਪੋਲੀ ਆ ਪੂਰੀ ਪੋਲੀ ਚਵਾਈ ਲੱਗੀ ਹੋਈ ਨਹੀਂ ਪੋਲੀ ਖੱਟਾ ਨਹੀਂ ਇਹਦੇ ਦੇ ਮਗਰਲੇ ਭਾਈ ਥਲਾਂ ਦੀ ਰਾਦੇ ਚੈੱਕ ਕਰ ਆਹ ਵੇਖੋ ਵੀ ਜੀ ਬਹਿ ਗਏ ਵੀ ਜੀ ਭਾ ਮੜੀ ਲਾਗ ਦੇ ਖਾ ਲੋ ਨਾ ਜਾਵੇ ਚੈੱਕ ਨਹੀਂ ਡਰਦੀ ਵੀ ਜੀ ਪਾਏ ਜੰਜ ਮੱਦੀਰੇ ਥੱਲੇ ਪਈ ਜੋ ਕੋਈ ਕਾਲੀ ਆ ਠੀਕ ਹੈ ਪਾਏ ਉੱਠੋ ਠਾ ਵੇਖੋ ਉੱਠ ਕੇ ਨਾ ਅੱਛਾ ਜੀ ਆਹ ਵੇਖੋ ਪਾਏ ਉੱਠ ਕੇ ਬਹਿ ਜਾਓ ਫੇਰ ਠੀਕ ਹੈ ਠੀਕ ਹੈ ਜੀ ਇਹ ਨਹੀਂ ਪਹਿਲਣ ਆ ਡਰ ਜੂ ਕਿ ਕਿਸੇ ਨੂੰ ਬੰਦੇ ਨੂੰ ਵੇਚ ਕੇ ਇਹ ਵੀ ਜੀ ਬਰੀਡ ਦਾ ਮੁੱਲ ਆ ਨਸਲ ਦਾ ਇਹੋ ਮੁੱਲ ਆ ਹਾਂ ਜੀ ਹਾਂ ਜੀ ਹਾਂ ਜੀ ਆਹ ਵੇਖੋ ਵੀਰ ਜੀ ਲੋ ਬਜੀ ਕਰੋ ਚੱਕਦੇ ਚਵਾਈ ਚਵਾਈ ਦੀ ਪਾਸ ਆ ਹਾਂ ਜੀ ਇਹ ਕੋਈ ਭੂਰ ਛਟਾ ਨਹੀਂ ਗੇ ਨਾ ਨਾ ਕੋਈ ਨਹੀਂ ਆ ਵੇਖੋ ਅੱਛਾ ਜੀ ਹਾਂ ਜੀ ਲੋ ਬਜੀ ਕਰੋ ਚੱਕਦੇ ਸੀਲੀਆਂ ਤੁਲੀਆਂ ਇਹਦੇ ਵਿੱਚ ਸੀਲੀਆਂ ਬਹੁਤ ਜ਼ਿਆਦੀਆਂ ਵੀਰ ਜੀ ਇਹਦਾ ਹਰ ਮੁੱਲ ਭਾਈ ਇਹਦਾ ਮੁੱਲ ਵੀਰ ਜੀ ਜਾਇ ਜੀ ਅੱਛਾ ਜੀ ਇਹਦੇ ਤੁਹਾਨੂੰ ਬਤਾ ਆਉਂਸਰਾਂ ਦਾ ਮੁੱਲ ਆਉਂਸਰਾਂ ਦਾ ਮੁੱਲ ਨਹੀਂ ਅਸੀਂ ਲੈਣਾ ਵੀਰ ਜੀ ਇਹ ਵੀ ਫ੍ਰੀ ਹੈ ਸਾਹਿਬ ਫ੍ਰੀ ਵੀਰ ਜੀ ਫੰਡਰਾਂ ਵਾਲੇ ਭਾਈ ਵੀਰ ਜੀ ਚੱਲਣੇ ਅੱਜ ਹਾਂ ਜੀ ਪ੍ਰੇਮ ਦੀ ਹੱਤੀ ਤੋਂ ਮਿਲ ਲੈ ਜੀ ਹਾਂਜੀ ਹਾਂਜੀ ਇਹ ਕਿਥੇ ਗਏ ਭਾਈ ਇਹ ਨਹੀਂ ਉਹ ਗਏ ਜੀ ਅੱਜ ਕਿਤੇ ਪ੍ਰੋਗਰਾਮ ਤੇ ਠੀਕ ਹੈ ਹਾਂਜੀ ਹਾਂਜੀ ਤੇ ਕੀ ਮੁੱਲ ਹੈ ਇਹਦਾ ਇਹਦਾ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ ਇਹ ਵੀ ਛੜਤੀ ਦੇ ਦਈਏ ਇਹ ਕਰਦੀ ਮਾਨਦਾਨਾ ਪੂਰੇ 258000 ਦੀ ਕੱਟੀ ਵੀ ਦੇ ਦਾਂਗੇ ਅੱਛਾ ਜੀ ਪਰ ਆਉਣੀ ਨਹੀਂ ਵਰਜੀ ਚਲੋ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੀ ਠੀਕ ਹੈ ਜੀ ਤੁਸੀਂ ਦੱਸ ਦੋ ਵੀ ਡਿਸ਼ਕੀਨ ਕੋ ਕੱਟੀ ਦੇ ਦੂਗੇ 58000 ਦੀ ਜੀ ਬਿਲਕੁਲ ਬਿਲਕੁਲ ਬਾਕੀ ਥਾਂ ਨਹੀਂ ਰੋਜ਼ ਦਾ ਜੀ ਇਹਨੇ ਜਿਆਦਾ ਨਹੀਂ ਮੰਨਦਾ 300 ਦਾ ਰੋਜ਼ ਦੁੱਧ ਦੇਈ ਜਾਂਦਾ ਇਹਨੇ ਠੀਕ ਹੈ ਠੀਕ ਹੈ ਸਾਡੇ 7 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ ਹਾਂਜੀ 300 ਦਾ ਰੋਜ਼ ਦੁੱਧ ਦੇਈ ਗਈ ਆ ਹਾਂਜੀ ਹਾਂਜੀ ਗਾਂ ਵੀਰਜੀ 1.5 ਲੱਖ ਦੀ ਕੱਟੀ ਆ ਆਪਾਂ ਹੁਣ ਦੀ ਗੱਲ ਨਹੀਂ ਕਰਦੇ ਆਹ ਦੇਖੋ ਸਾਈ ਲੈ ਜੇ 1.5 ਲੱਖ ਦੀ ਕੱਟੀ ਤਿਆਰ ਕਰਕੇ ਵੀ 1.5 ਲੱਖ ਦੀ ਲੱਗ ਜਾਓ 1.5 ਲੱਖ ਦੀ ਲੱਗ ਜਾਓ ਹਾਂਜੀ ਹਾਂਜੀ ਸਾਮ ਦਾ ਮੁੱਲ ਬਣਾ ਆ ਗਿਆ ਸਿੰਗੀ ਵੇਖੋ ਵੀਰ ਜੀ ਆਹ ਵੇਖੋ ਜੇ ਕਿਤੇ ਸਿੰਘਾਂ ਨੂੰ ਹੱਥ ਨਹੀਂ ਆ ਜਣੀ ਵੀ ਬਣੇ ਆ ਸਿੰਘ ਨਹੀਂ ਬਿਲਕੁਲ ਹਾਂਜੀ ਇਹਦੇ ਸਿੰਘ ਵੀ ਬਾਈ ਬਿਲਕੁਲ ਨਿਕਾ ਨਿਕਾ ਆ ਗਿਆ ਅੱਜ ਅਸੀਂ ਆਪਣੀ ਵੀਡੀਓ ਹੀ ਪਾਵਾਂਗੇ ਇੱਧਰ ਚੋੜ ਗਿਆ ਸਾਰੀਆਂ ਇਹਦੇ ਬਾਈ ਦੇ ਕੋਲ ਚੰਗੀਆਂ ਵਾਂ ਕੋਈ ਸੋਨਾ ਆ ਕੱਪੜਿਆਂ ਉਹ ਬਾਹਰ ਵੀ ਬੱਝੀਆਂ ਆ ਅੱਛਾ ਜੀ ਹਾਂਜੀ ਕਰੋ ਚੱਕ ਇੱਧਰ ਕੱਡੀਆਂ ਬਾਕੀ ਬਾਈ ਦੇ ਕੋਲ ਸਾਰੀਆਂ ਚੰਗੀਆਂ ਵਾਂ ਹਾਂਜੀ ਮਾੜੀ ਵੀ ਸਾਬ ਜਾਈਦਾ ਦਾ ਤੁਹਾਨੂੰ ਪਤਾ ਡੇਣਾ ਦੂਰਦਾਰ ਦਾ ਜੁੜਿਆ ਹੋਇਆ ਹੈ ਜੀ ਠੀਕ ਹੈ ਠੀਕ ਹੈ ਨਹੀਂ ਭਾਈ ਸਾਫ ਹੀ ਹੋਵੇ ਤੇ ਬਨੇੜੇ ਮਾਰ ਜਾਂਦਾ ਹਾਂ ਜੀ ਉਹ ਭਾਈ ਜੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਵੀਰਾਂ ਭਰਾਵਾਂ ਦਾ